ਮੰਤਰੀ ਭਗਵੰਤ ਸਿੰਘ ਮਾਨ ਜਿੱਥੇ ਹਰ ਵਾਰ ਦੀ ਤਰ੍ਹਾਂ ਗੱਲ ਕਰਦੇ ਹੋਏ ਨਜ਼ਰ ਆਉਂਦੇ ਨੇ ਵੀ ਸਾਡਾ ਸਟੈਂਡ ਸਪਸ਼ਟ ਹੈ ਕਿ ਪੰਜਾਬ ਕੋਲੇ ਵਾਧੂ ਪਾਣੀ ਨਹੀਂ ਹੈ। ਤੇ
ਉੱਦਾਂ ਹੀ ਬੰਜਰ ਜ਼ਮੀਨ ਪਈ ਹੈ, ਜੰਗਲ ਦਾ ਰੂਪ ਧਾਰਨ ਕਰ ਚੁੱਕੀ ਹੈ, ਸਾਡਾ ਹੱਕ ਖੋਇਆ ਜਾ ਰਿਹਾ ਹੈ। ਪੰਜਾਬ ਵਾਲੇ ਕਹਿੰਦੇ ਕਿ ਜੇ ਸਾਥੋਂ ਪਾਣੀ ਲੈ ਲਿਆ ਤਾਂ ਜਿਵਾਂਗੇ ਕਿਵੇਂ? ਉਹ ਕਹਿੰਦੇ ਵੀ ਲੰਬੇ ਸਮੇਂ ਤੋਂ ਇਸ ਮੁੱਦੇ ਤੇ ਰਾਜਨੀਤੀ ਕੀਤੀ ਜਾਂਦੀ ਰਹੀ ਹੈ, ਦੋਨਾਂ ਸੂਬਿਆਂ ਦੇ ਰਾਜਸੀ ਨੇਤਾ ਰਾਜਨੀਤੀ ਕਰਦੇ ਰਹੇ ਹੈ। ਪੰਜਾਬ ਜਿਹੜੀ ਲੜਾਈ ਲੜ ਰਿਹਾ, ਪੰਜਾਬ ਸਿੰਗਲ ਇੰਜਣ ਹੈ, ਦੂਜੇ ਪਾਸੇ ਲੜਾਈ ਵਾਲੇ ਡਬਲ ਇੰਜਣ ਹੈ। ਕਿ ਭਾਰਤ ਤੇ ਪਾਕਿਸਤਾਨ ਜਿਹੜਾ ਸਿੰਧੂ ਜਲ ਸਮਝੌਤਾ ਉਹਦੇ ਤੇ ਫੇਰ ਕਾਇਮ ਰਹਿਣਗੇ। ਕਹਿੰਦੇ ਫੇਰ ਕਿੱਧਰ ਨੂੰ ਜਾਵਾਂਗੇ? ਸਿੱਖ ਪਰੰਪਰਾਵਾਂ ਤੇ ਮਰਿਆਦਾ ਨੂੰ, ਰਹਿਤ ਮਰਿਆਦਾ ਨੂੰ ਤੋੜਿਆ ਜਾਏਗਾ ਤਾਂ ਸਿੱਖ ਸਿਧਾਂਤਾਂ ਦਾ ਘਾਣ ਹੋਏਗਾ, ਨਾ ਤਾਂ ਸਿੱਖ ਭਾਈਚਾਰਾ ਬਰਦਾਸ਼ਤ ਕਰੇ ਤੇ ਨਾ ਹੀ ਜਥੇਬੰਦੀਆਂ ਬਰਦਾਸ਼ਤ ਕਰਨ। ਸੱਤ ਆਦਮੀ ਝੂਠੇ ਪੁਲਿਸ ਮੁਕਾਬਲੇ 'ਚ ਮਾਰੇ ਗਏ। ਐਦੋਂ ਵੱਡੀ ਤਰਥੱਲੀ ਕੋਈ ਹੋ ਸਕਦੀ ਹੈ? ਉਹਨਾਂ 'ਚ ਘੱਟੋ ਘੱਟ ਚਾਰ ਆਦਮੀ ਉਹ ਸੀ ਜਿਹੜੇ ਪੁਲਿਸ ਦੇ ਸੀ, ਯਾਨੀ ਤੁਸੀਂ ਤਾਂ ਪੁਲਿਸ ਵਾਲੇ ਵੀ ਨਹੀਂ ਬਖਸ਼ੇ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ ਐਨ ਬੀ ਐਨ ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਕੁਝ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਸਾਡੇ ਨਾਲ ਜੁੜ ਚੁੱਕੇ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਆਉਣ ਦਾ ਪਹਿਲਾਂ ਸਵਾਗਤ ਕਰਦੇ ਹਾਂ। ਸਰ, ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ।
ਧੰਨਵਾਦ ਮਿੱਤਰਾ, ਦਰਸ਼ਕਾਂ ਨੂੰ ਇੰਨੀ ਸਤਿਕਾਰ ਨਾਲ ਸਤਿ ਸ੍ਰੀ ਅਕਾਲ। ਅਹਿਮ ਮੁੱਦੇ ਹੈ, ਲਓ ਸਵਾਲ।
ਜੀ। ਸਭ ਤੋਂ ਪਹਿਲਾਂ ਗੱਲ ਕਰਾਂਗੇ ਜੀ S Y L ਦੇ ਮੁੱਦੇ ਨੂੰ ਲੈ ਕੇ, ਜੋ ਦਹਾਕਿਆਂ ਪੁਰਾਣਾ ਮੁੱਦਾ ਲਮਕਦਾ ਨਜ਼ਰ ਆ ਰਿਹਾ ਪੰਜਾਬ ਦੇ ਉੱਤੇ। ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਤੇ ਕੇਂਦਰੀ ਜਲ ਮੰਤਰੀ ਪਹੁੰਚਦੇ ਨੇ ਤੇ ਉਹਨਾਂ ਦੀ ਮੀਟਿੰਗ ਹੁੰਦੀ ਹੈ ਤੇ ਮੀਟਿੰਗ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿੱਥੇ ਹਰ ਵਾਰ ਦੀ ਤਰ੍ਹਾਂ ਗੱਲ ਕਰਦੇ ਹੋਏ ਨਜ਼ਰ ਆਉਂਦੇ ਨੇ ਵੀ ਸਾਡਾ ਸਟੈਂਡ ਸਪਸ਼ਟ ਹੈ ਕਿ ਪੰਜਾਬ ਕੋਲੇ ਵਾਧੂ ਪਾਣੀ ਨਹੀਂ ਹੈ, ਤੇ ਦੂਜੇ ਪਾਸੇ ਉਹਨੇ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹਦਾ ਵੀ ਹੱਲ ਕੱਢ ਲਵਾਂਗੇ ਜੀ।
ਬਿਲਕੁਲ ਅਹਿਮ ਸਵਾਲ ਹੈ, ਜਿੱਦਾਂ ਤੁਸੀਂ ਜ਼ਿਕਰ ਕਰਿਆ, ਮੁੱਦਾ ਪੁਰਾਣਾ ਹੀ ਨਹੀਂ। ਜੇ ਮੈਂ ਮੁੱਖ ਮੰਤਰੀ ਭਗਵੰਤ ਮਾਨ ਦੇ ਸ਼ਬਦਾਂ 'ਚ ਹੀ ਗੱਲ ਕਵਾਂ ਆਪਣੇ ਦਰਸ਼ਕਾਂ ਲਈ ਤਾਂ ਉਹ ਕਹਿੰਦੇ ਨਸੂਰ ਹੈ ਪੰਜਾਬ ਤੇ ਹਰਿਆਣਾ ਦੇ ਲਈ। ਵਾਕਈ S Y L ਦਾ ਮੁੱਦਾ ਪੰਜਾਬ ਤੇ ਹਰਿਆਣਾ ਲਈ ਨਾਸੂਰ, ਦਹਾਕਿਆਂ ਤੋਂ ਉੱਦਾਂ ਹੀ ਬੰਜਰ ਜ਼ਮੀਨ ਪਈ ਹੈ, ਜੰਗਲ ਦਾ ਰੂਪ ਧਾਰਨ ਕਰ ਚੁੱਕੀ ਹੈ। ਪਰ ਜਦੋਂ ਹੀ ਗੱਲ ਛਿੜਦੀ ਹੈ ਦੋਨਾਂ ਰਾਜਾਂ 'ਚ ਸਾਰੇ ਪੱਬਾਂ ਭਾਰ ਹੋ ਜਾਂਦੇ ਆ। ਹਰਿਆਣਾ ਵਾਲੇ ਕਹਿੰਦੇ ਆ ਕਿ ਸਾਡਾ ਹੱਕ ਖੋਇਆ ਜਾ ਰਿਹਾ ਹੈ, ਪੰਜਾਬ ਵਾਲੇ ਕਹਿੰਦੇ ਆ ਕਿ ਜੇ ਸਾਥੋਂ ਪਾਣੀ ਲੈ ਲਿਆ ਤਾਂ ਜਿਵਾਂਗੇ ਕਿਵੇਂ?
ਸੋ ਜੀਵਨ ਰੇਖਾ ਦਾ ਸਵਾਲ ਹੈ। ਜਿੱਦਾਂ ਆਪਾਂ ਅਕਸਰ ਇਹ ਗੱਲ ਮੁਹਾਵਰੇ ਤੌਰ ਤੇ ਵੀ ਇਸਤੇਮਾਲ ਕਰਦੇ ਹਾਂ ਕਿ ਜੇ ਸਾਹ ਨਾ ਆਏ ਤਾਂ ਆਦਮੀ ਜਿਊਏਗਾ ਕਿਵੇਂ, ਜੇ ਆਕਸੀਜਨ ਨਹੀਂ ਤਾਂ ਜਿਊਏਗਾ ਕਿਵੇਂ? ਜੇ ਪੰਜਾਬ ਨੂੰ ਪਾਣੀ ਨਾ ਮਿਲਿਆ ਤਾਂ ਪੰਜਾਬ ਬਚੇਗਾ ਕਿਵੇਂ? ਦੇਖੋ, ਮੁੱਖ ਮੰਤਰੀ ਭਗਵੰਤ ਮਾਨ ਸੂਬੇ ਦੇ ਮੁੱਖ ਮੰਤਰੀ ਆ, ਨੁਮਾਇੰਦਗੀ ਕਰਦੇ ਆ, ਦਿੱਲੀ ਮੀਟਿੰਗ 'ਚ ਗਏ ਆ, ਤੇ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਉਹ ਵੀ ਮੀਟਿੰਗ, ਦੋਨਾਂ ਸੂਬਿਆਂ ਦੇ ਅਧਿਕਾਰੀ ਮੀਟਿੰਗ ਸ਼ਾਮਲ ਹੋਏ ਤੇ ਕੇਂਦਰੀ ਜਲ ਸ਼ਕਤੀ ਮੰਤਰੀ ਮਿਸਟਰ ਪਾਟਲ, ਉਹਨਾਂ ਦੀ ਅਗਵਾਈ ਹੇਠਾਂ ਮੀਟਿੰਗ ਹੋਈ। ਪਰ ਜਦੋਂ ਆਪਾਂ ਇਹਨਾਂ ਮੁੱਦਿਆਂ ਦਾ ਗੱਲ ਕਰਦੇ ਹਾਂ ਤਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਬੜੇ ਸਧਾਰਨ ਲਹਿਜੇ 'ਚ ਗੱਲ ਕਹੀ ਹੈ ਕਿ ਮੀਟਿੰਗ ਚੰਗੇ ਮਾਹੌਲ 'ਚ ਹੋਈ ਹੈ। ਆਪਾਂ ਜਰਨਲਿਸਟ ਹਾਂ, ਆਪਾਂ ਨੂੰ ਮਾਇਨੇ ਕੱਢਣੇ ਆਉਂਦੇ ਆ, ਆਪਾਂ ਮਾਇਨਾ ਕੱਢਦੇ ਹਾਂ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਕੀ ਕਿਹਾ। ਦੇਖੋ, ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਤੇਰਾਂ ਅਗਸਤ ਨੂੰ ਸੁਪਰੀਮ ਕੋਰਟ ਤਰੀਕ ਹੈ, ਉਸ ਤੋਂ ਪਹਿਲਾਂ ਕਹਿੰਦੇ ਇੱਕ ਮੀਟਿੰਗ ਹੋਰ ਹੋਏਗੀ। ਛੇ ਮੀਟਿੰਗਾਂ ਹੋ ਗਈਆਂ, ਯਾਨੀ ਮੀਟਿੰਗਾਂ ਤਾਂ ਛੇ ਦੀ ਬਜਾਏ ਸੱਤ ਹੋ ਜਾਣ, ਅੱਠ ਹੋ ਜਾਣ। ਪੰਜਾਬੀਆਂ 'ਚ ਇੱਕ ਕਹਾਵਤ ਬੜੀ ਪਿਆਰੀ ਹੈ, ਕਹਿੰਦੇ ਤੁਸੀਂ ਘੋੜੇ ਨੂੰ ਫੜ ਕੇ ਪਾਣੀ ਤੱਕ ਤਾਂ ਲੈ ਜਾਓਗੇ ਪਰ ਬਗੈਰ ਮਰਜ਼ੀ ਦੇ ਪਾਣੀ ਉਸ ਨੂੰ ਪਿਲਾ ਨਹੀਂ ਸਕਦੇ। ਮੀਟਿੰਗਾਂ ਤਾਂ ਕਰ ਲਓਗੇ, ਜੇ ਪੰਜਾਬ ਕੋਲੇ ਦੇਣ ਨੂੰ ਹੀ ਕੁਝ ਨਹੀਂ ਤਾਂ ਲਓਗੇ ਕੀ? ਮੁੱਖ ਮੰਤਰੀ ਭਗਵੰਤ ਮਾਨ ਨੇ ਆਪਣੇ ਲਫ਼ਜ਼ਾਂ ਨਾਲ ਇੱਕ ਸੁਨੇਹਾ ਦਿੱਤਾ ਹੈ ਕਿ ਪੰਜਾਬ ਕੋਲੇ ਫਾਲਤੂ ਪਾਣੀ ਨਹੀਂ ਹੈ, ਜੇ ਫਾਲਤੂ ਪਾਣੀ ਹੋਏਗਾ ਤਾਂ ਦਿਆਂਗੇ ਨਾ। ਉਹ ਕਹਿੰਦੇ ਵੀ ਲੰਬੇ ਸਮੇਂ ਤੋਂ ਇਸ ਮੁੱਦੇ ਤੇ ਰਾਜਨੀਤੀ ਕੀਤੀ ਜਾਂਦੀ ਰਹੀ ਹੈ, ਦੋਨਾਂ ਸੂਬਿਆਂ ਦੇ ਰਾਜਸੀ ਨੇਤਾ ਰਾਜਨੀਤੀ ਕਰਦੇ ਰਹੇ ਹੈ। ਮੈਂ ਤਾਂ ਕਹਿੰਦੇ ਹੁਣ ਇਸ ਮਸਲੇ ਨੂੰ ਹੱਥ ਪਾਇਆ। ਹੁਣ ਵੀ ਉਹ ਇਹੀ ਗੱਲ ਕਹਿੰਦੇ ਆ ਕਿ ਦੇਖੋ, ਜੇ ਆਪਾਂ ਮਸਲਾ ਹੱਲ ਕਰਨ ਦੀ ਗੱਲ ਕਰਦੇ ਹਾਂ, ਪੱਚੀ ਸਾਲ ਤੱਕ ਕਹਿੰਦੇ ਵੈਸੇ ਇੱਕ ਨੀਤੀ ਹੈ, ਕੋਈ ਦਰਿਆ ਦੇ ਪਾਣੀ ਹੋਣ, ਨਹਿਰਾਂ ਦੇ ਪਾਣੀ ਹੋਣ, ਤਾਂ ਨਵੇਂ ਸਿਰੇ ਤੋਂ ਪੈਮਾਇਸ਼ ਹੁੰਦੀ ਹੈ, ਪੁਣ ਛਾਣ ਹੁੰਦੀ ਹੈ ਕਿ ਕਿੰਨਾ ਪਾਣੀ ਵਗ ਰਿਹਾ, ਵੱਧ ਰਿਹਾ, ਘਟ ਰਿਹਾ। ਪੱਚੀ ਸਾਲ ਤੋਂ ਉੱਪਰ ਹੋ ਗਏ ਅਤੇ ਪੰਜਾਬ ਦੇ ਦਰਿਆਵਾਂ ਦੀ ਪੁਣ ਛਾਣ ਹੀ ਨਹੀਂ ਹੋਈ। ਪਾਣੀ ਮੰਗਣ ਵਾਲੇ ਆਏ ਦਿਨ ਪੰਜਾਬ ਤੇ ਚੜ੍ਹ ਕੇ ਆ ਜਾਂਦੇ ਆ ਕਿ ਸਾਡੇ ਸੂਬੇ ਦਾ ਪਾਣੀ ਰੱਖੀ ਬੈਠੇ ਹੋ, ਪਾਣੀ ਰੱਖੀ ਬੈਠੇ ਹੋ। ਜਿੱਦਾਂ ਆਪਾਂ ਅਕਸਰ ਕਹਿੰਦੇ ਆ, ਪੰਜਾਬ ਦੀ ਇੱਕ ਸਮੱਸਿਆ ਨਹੀਂ, ਸਾਡੇ ਦਰਸ਼ਕ ਵੀ ਜਾਣਦੇ ਆ, ਪੰਜਾਬ ਜਿਹੜੀ ਲੜਾਈ ਲੜ ਰਿਹਾ, ਪੰਜਾਬ ਸਿੰਗਲ ਇੰਜਣ ਹੈ, ਦੂਜੇ ਪਾਸੇ ਲੜਾਈ ਵਾਲੇ ਡਬਲ ਇੰਜਣ ਹੈ। ਇਹ ਗੱਲ ਆਪਾਂ ਆਪਣੇ ਕੋਲੋਂ ਨਹੀਂ ਆਖਦੇ, ਜੋ ਕੇਂਦਰ ਦੀ ਸਰਕਾਰ, ਭਾਰਤੀ ਜਨਤਾ ਪਾਰਟੀ ਹੁਕਮਰਾਨ ਉਹ ਕਹਿੰਦੇ ਆ ਕਿ ਡਬਲ ਇੰਜਣ ਦੀ ਸਰਕਾਰ ਲੈ ਕੇ ਆਓ, ਫੇਰ ਦੇਖੋ ਕਿੱਦਾਂ ਤਬਦੀਲੀ ਹੁੰਦੀ ਹੈ। ਹੁਣ ਹਰਿਆਣਾ 'ਚ ਤਾਂ ਡਬਲ ਇੰਜਣ ਹੈ ਤੇ ਕੇਂਦਰ 'ਚ ਵੀ ਉਹੀ ਸਰਕਾਰ ਹੈ। ਸੋ ਮੁੱਖ ਮੰਤਰੀ ਭਗਵੰਤ ਮਾਨ ਲੜਾਈ ਲੜ ਰਿਹਾ, ਪਰ ਕਹਿੰਦੇ ਕੋਈ ਨਿਆਂ ਤੇ ਇਨਸਾਫ ਤਾਂ ਹੋਵੇ।
ਦੂਜੀ ਗੱਲ ਦੇਖੋ, ਮੁੱਖ ਮੰਤਰੀ ਭਗਵੰਤ ਮਾਨ ਨੇ ਬੜੇ ਆਪਣੇ ਢੰਗ ਨਾਲ ਇਹ ਗੱਲ ਕਹੀ, ਕਮਾਲ ਦੀ ਗੱਲ ਕੀਤੀ ਉਹਨਾਂ ਨੇ। ਸ਼ਾਇਦ ਮੀਡੀਆ ਨੇ ਬਹੁਤਾ ਨੋਟਸ ਨਹੀਂ ਲਿਆ। ਅਕਸਰ ਦਿੱਲੀ ਵਾਲੇ ਇਹੋ ਜਿਹੇ ਕਮੈਂਟਸ ਦਾ ਨੋਟਸ ਲੈਂਦੇ ਵੀ ਨਹੀਂ, ਕਿਉਂਕਿ ਉਹ ਆਪਣੇ ਅਰਥ ਕੱਢਣੇ ਹੁੰਦੇ ਆ ਉਹਨਾਂ ਨੇ, ਦਿੱਲੀ ਦੇ ਮੀਡੀਆ ਵਾਲੇ ਜਿਹੜੇ ਮਿੱਤਰ ਹੈ। ਭਗਵੰਤ ਮਾਨ ਨੇ ਕੀ ਕਿਹਾ? ਉਹਨਾਂ ਨੇ ਗੱਲ ਕੀਤੀ ਸਿੰਧੂ ਜਲ ਸਮਝੌਤੇ ਦੀ। ਕਹਿੰਦੇ ਜਿਹੜਾ ਸਿੰਧੂ ਜਲ ਸਮਝੌਤਾ ਪਾਕਿਸਤਾਨ ਨਾਲ ਸੀ, ਜਿਹੜਾ ਰੱਦ ਕਰਤਾ ਕੇਂਦਰ ਸਰਕਾਰ ਨੇ, ਕਹਿੰਦੇ ਚੰਗੀ ਗੱਲ ਆ, ਜੇ ਰੱਦ ਰਹੇਗਾ ਤਾਂ ਇੰਨਾ ਕੁ ਪਾਣੀ ਮਿਲੇਗਾ, ਇੰਨਾ ਕੁ ਪਾਣੀ ਮਿਲੇਗਾ ਕਿ ਚੌਵੀ ਐਮ ਏ ਐਫ, ਜਾਣੀ ਉਹ ਤਾਂ ਕਹਿੰਦੇ ਸਮੁੰਦਰ ਪਾਣੀ ਦਾ ਮਿਲ ਜਾਏਗਾ, ਸਾਨੂੰ ਤਾਂ ਕਹਿੰਦੇ ਦੋ ਐਮ ਐਫ ਹੀ ਵਾਧੂ ਹੈ ਦੋਨਾਂ ਸੂਬਿਆਂ ਨੂੰ ਜੋ ਹੋਰ ਮਿਲ ਜੇ। ਜਿਹੜੇ ਕਸ਼ਮੀਰ ਤੋਂ ਦਰਿਆ ਆਉਂਦੇ ਆ, ਚਾਹੇ ਚਨਾਬ ਦੀ ਗੱਲ ਕਰ ਲਈਏ, ਚਾਹੇ ਕਸ਼ਮੀਰ ਦਰਿਆ ਦੀ ਗੱਲ ਕਰ ਲਈਏ ਜਾਂ ਉਸ ਦਰਿਆ ਦੀ ਦਰਿਆ ਦੀ ਗੱਲ ਕਰ ਲਈਏ, ਤੇ ਉਹ ਸਾਰੇ ਕਹਿੰਦੇ ਪੰਜਾਬ ਨੂੰ ਉਹਦਾ ਵਹਾਅ ਪੰਜਾਬ ਵੱਲ ਹੈ। ਪੰਜਾਬ ਕੋਲੇ ਇੰਨੇ ਡੈਮ ਵੀ ਹੈ, ਵੱਖ-ਵੱਖ ਡੈਮ ਆ, ਉਹਨਾਂ ਡੈਮਾਂ 'ਚ ਪਾਣੀ ਸੰਭਾਲਿਆ ਵੀ ਜਾ ਸਕਦਾ। ਕਹਿੰਦੇ ਹਰਿਆਣਾ ਨੂੰ ਵੀ ਮਿਲ ਸਕਦਾ, ਇੰਨਾ ਵਾਧੂ ਪਾਣੀ ਹੈ ਕਿ ਸਮੁੰਦਰ 'ਚ ਵੀ ਚਲਿਆ ਜਾਏਗਾ, ਯਾਨੀ ਪੰਜਾਬ ਨੂੰ ਮਿਲੇਗਾ। ਉਹਨਾਂ ਨੇ ਕਿਹਾ ਕਿ ਫਿਰ ਜੇ ਤੁਸੀਂ ਸਿੰਧੂ ਜਲ ਸਮਝੌਤੇ ਦੀ ਗੱਲ ਕਰਦੇ ਹੋ, ਕੇਂਦਰ ਨੇ ਜਿਹੜੀ ਗੱਲ ਕੀਤੀ ਹੈ ਕਿ ਰੱਦ ਕਰ ਦਿੱਤਾ, ਔਰ ਮੁੱਖ ਮੰਤਰੀ ਭਗਵੰਤ ਮਾਨ ਆਪਣੇ ਵੱਲੋਂ ਨਹੀਂ ਕਹਿ ਰਹੇ, ਕੇਂਦਰ ਨੇ ਕਹੀ ਹੈ ਇਹ ਗੱਲ ਕਿ ਰੱਦ ਕਰ ਦਿੱਤਾ ਜੀ ਇਸ ਨੂੰ, ਪਾਣੀ ਹੁਣ ਪੰਜਾਬ, ਹਰਿਆਣਾ, ਰਾਜਸਥਾਨ ਉਹਨਾਂ ਨੂੰ ਦਿੱਤਾ ਜਾਏਗਾ। ਕਹਿੰਦੇ ਲਿਆਓ ਪਾਣੀ, ਇਹ ਪਾਣੀ ਆਉਂਦਾ ਤਾਂ ਅਸੀਂ ਦਿਆਂਗੇ। ਪਰ ਇੱਕ ਗੱਲ ਜਿਹੜੀ ਉਹਨਾਂ ਨੇ ਕਮਾਲ ਦਾ ਕਈ ਪਾਸੇ ਤੀਰ ਚਲਾਇਆ, ਕੋਈ ਸੈਕਿੰਡ ਦਾ, ਬਲਕਿ ਸੈਕਿੰਡ ਵੀ ਨਹੀਂ ਹੋਣੇ, ਮੁਸ਼ਕਲ ਨਾਲ ਇੱਕ ਅੱਧੇ ਸੈਕਿੰਡ ਦਾ ਕਮੈਂਟ ਆ ਉਹ। ਮੁੱਖ ਮੰਤਰੀ ਭਗਵੰਤ ਮਾਨ ਨੇ ਕੀ ਕਿਹਾ? ਕਹਿੰਦੇ ਟਰੰਪ ਕਿਤੇ ਨਵਾਂ ਟਵੀਟ ਨਾ ਕਰਦੇ, ਜਾਣੀ ਉਹਨਾਂ ਨੇ ਸੁਨੇਹਾ ਦਿੱਤਾ ਬਗੈਰ ਨਾਂ ਲਿਆ। ਜੇ ਅਮਰੀਕਨ ਰਾਸ਼ਟਰਪਤੀ ਟਰੰਪ ਨੇ ਟਵੀਟ ਕਰਤਾ ਕਿ ਭਾਰਤ ਤੇ ਪਾਕਿਸਤਾਨ ਜਿਹੜਾ ਸਿੰਧੂ ਜਲ ਸਮਝੌਤਾ ਉਹਦੇ ਤੇ ਫੇਰ ਕਾਇਮ ਰਹਿਣਗੇ, ਕਹਿੰਦੇ ਫੇਰ ਕਿੱਧਰ ਨੂੰ ਜਾਵਾਂਗੇ? ਸੋ ਉਹਨਾਂ ਨੇ ਸੁਨੇਹਾ ਜ਼ਰੂਰ ਦਿੱਤਾ ਕਿ ਕੌਮਾਂਤਰੀ ਪੱਧਰ ਤੇ ਜਿਹੜਾ ਦਬਾਅ ਪਏਗਾ, ਕੀ ਹਿੰਦੁਸਤਾਨ ਉਸ ਦਬਾਅ ਨੂੰ ਝੱਲ ਸਕੇਗਾ, ਬਰਦਾਸ਼ਤ ਕਰ ਸਕੇਗਾ? ਇਸ ਸਮਝੌਤੇ ਤੇ ਜਿਹੜਾ ਰੱਦ ਹੋਇਆ, ਇਹ ਨੀਤੀ ਤੇ ਕਾਇਮ ਰਹੇਗਾ? ਨੀਤੀ ਤੇ ਕਾਇਮ ਰਹੇਗਾ ਤੇ ਕਹਿੰਦੇ ਪਾਣੀ ਪਾਣੀ ਵਾਧੂ ਪਾਣੀ ਹੈ। ਇਹ ਗੱਲ ਹੋਰ ਮੁੱਖ ਮੰਤਰੀ ਨੇ ਕਹੀ। ਦੇਖੋ, ਜਦੋਂ ਦਿਲ 'ਚ ਟਾਸਕ ਹੁੰਦੀ ਹੈ ਨਾ, ਤਾਂ ਗੱਲ ਕਿਧਰ ਸਿੱਖਣ ਦੀ ਲੋੜ ਨਹੀਂ ਹੁੰਦੀ, ਨਾ ਕਹਿਣ ਦੀ, ਸਹਿ ਸੁਭਾਵਿਕ ਗੱਲ ਨਿਕਲਦੀ ਹੈ। ਉਹਨਾਂ ਗੱਲ ਕੀਤੀ ਕਿ ਅੱਜ ਕੱਲ੍ਹ ਦੇ ਮੌਸਮ ਦੀ ਦੇਖੋ, ਕਹਿੰਦੇ ਕਿੱਦਾਂ ਹੜ੍ਹ ਆਏ ਵੀ। ਉਹਨਾਂ ਉੱਤਰਕਾਸ਼ੀ ਦੀ ਗੱਲ ਕੀਤੀ, ਦੂਜੇ ਸੂਬਿਆਂ ਦੀ ਗੱਲ ਕੀਤੀ, ਦੋ ਤਿੰਨ ਮਹੀਨੇ ਦਾ ਕਹਿੰਦੇ ਹੜ੍ਹਾਂ ਵਾਲੇ ਹੀ ਹੈ। ਪਰ ਮੁੱਖ ਮੰਤਰੀ ਨੇ ਕਿਹਾ ਕਿ ਉਹ ਕਹਿੰਦੇ ਪੰਜਾਬ 'ਚ ਵੀ ਇੱਦਾਂ ਕਹਿੰਦੇ ਹੁਣ ਉੱਪਰੋਂ ਹਿਮਾਚਲ ਤੋਂ, ਕਸ਼ਮੀਰ ਤੋਂ ਜਿਹੜੇ ਦਰਿਆ ਪਾਣੀ ਆਉਂਦੇ ਆ, ਪੰਜਾਬ 'ਚ ਹੜ੍ਹ ਦੀ ਸਥਿਤੀ ਬਣਦੀ ਹੈ। ਹੁਣ ਤਾਂ ਕਹਿੰਦੇ ਸਾਨੂੰ ਕੋਈ ਨਹੀਂ ਪੁੱਛਦਾ ਕਿ ਹੜ੍ਹ ਆ ਗਿਆ, ਪਾਣੀ ਵਧੇਰੇ ਸਾਡੇ ਵੱਲ ਵੀ ਭੇਜ ਦਿਓ, ਕੋਈ ਨਹੀਂ ਮੰਗਦਾ ਪਾਣੀ। ਜਦੋਂ ਕਹਿੰਦੇ ਘਾਟ ਹੁੰਦੀ ਹੈ ਉਦੋਂ ਕਹਿੰਦੇ ਸਾਨੂੰ ਪਾਣੀ ਦੇ ਦਿਓ। ਜਾਣੀ ਡੁੱਬਣ ਨੂੰ ਪੰਜਾਬ ਤੇ ਜਿਉਣ ਨੂੰ ਹਰਿਆਣਾ ਤੇ ਰਾਜਸਥਾਨ ਜਾਂ ਦੂਜੇ ਸੂਬੇ। ਫਿਰ ਉਹਨੇ ਹੋਰ ਗੱਲ ਵੀ ਕੀਤੀ ਜਿਹੜੀ ਅਕਸਰ ਕਹਿੰਦੇ ਆ, ਆਪਾਂ ਦਰਸ਼ਕਾਂ ਨਾਲ ਜ਼ਰੂਰ, ਕਿਉਂਕਿ ਮੀਟਿੰਗ ਦਾ ਹਿੱਸਾ ਹੈ, ਆਪਣੀ ਗੱਲ ਕਰਨੀ ਬਣਦੀ ਹੈ, ਉਹ ਹੈ ਜਮਨਾ ਦਰਿਆ ਦੀ। ਉਹ ਕਹਿੰਦੇ ਹਰਿਆਣਾ 'ਚ ਦੀ ਜਮਨਾ ਦਰਿਆ ਲੰਘਦਾ ਹੈ, ਉਹਨੂੰ ਤੁਸੀਂ S Y L ਦੀ ਗੱਲ ਕਰਦੇ ਹੋ, ਵਾਈ ਐਸ ਐਲ ਕਰਦੇ ਹੋ ਨਾ, ਪੰਜਾਬ ਨਾਲ ਲਿੰਕ ਕਰ ਦਿਓ, ਪੰਜਾਬ ਨਾਲ ਲਿੰਕ ਕਰ ਦਿਓ, ਹਰਿਆਣਾ ਨੂੰ ਵੀ ਪਾਣੀ ਬਥੇਰਾ ਮਿਲ ਜਾਏਗਾ, ਪੰਜਾਬ ਨੂੰ ਵੀ ਪਾਣੀ ਮਿਲ ਜਾਏਗਾ। ਜਾਣੀ ਜਿਹੜੇ ਦਰਿਆ ਹਰਿਆਣਾ ਵਿੱਚ ਦੀ ਨਿਕਲਦੇ ਨਹੀਂ, ਉਹਨਾਂ ਦਾ ਹਿੱਸਾ ਤਾਂ ਮੰਗਿਆ ਜਾ ਰਿਹਾ। ਤੇ ਜਿਹੜੇ ਦਰਿਆ ਪੰਜਾਬ ਦੇ ਕਦੇ ਰਹੇ ਹੈ, ਜਦੋਂ ਪੁਰਾਣਾ ਆਪਾਂ ਪੰਜਾਬ ਦੀ ਗੱਲ ਕਰ ਲਈਏ, ਸਾਂਝੇ ਪੰਜਾਬ ਦੀ ਗੱਲ ਕਰ ਲਈਏ, ਤਾਂ ਜਮਨਾ ਵੀ ਪੰਜਾਬ ਦਰਿਆ ਦਾ ਇੱਕ ਹਿੱਸਾ ਹੀ ਸੀ। ਤੇ ਹੁਣ ਕਦੇ ਨਹੀਂ ਕੋਈ ਕਹਿੰਦਾ ਕਿ ਜਮਨਾ ਦਾ ਵੀ ਹਿੱਸਾ ਲੈ ਲਓ। ਤਰਾਸਦੀ ਇੰਨੀ ਵੱਡੀ ਹੈ ਕਿ ਇਹਦੇ ਤੇ ਆਪਾਂ ਬਹੁਤ ਕੁਝ ਕਿਹਾ ਜਾ ਸਕਦਾ। ਯਾਨੀ ਪਾਣੀਆਂ ਦੀ ਵੰਡ ਦੀ ਗੱਲ ਕਰਦੇ ਆ, ਕਦੇ ਨਹੀਂ ਕੋਈ ਪੰਜਾਬ ਦੇ ਹੱਕ 'ਚ ਦਾ ਨਾਰਾ ਮਾਰਦਾ ਕਿ ਪਾਣੀਆਂ ਦੀ ਗੱਲ ਕਰਦੇ ਹੋ, ਚੰਡੀਗੜ੍ਹ ਵੀ ਦੇ ਦਿਓ, ਪੰਜਾਬੀ ਬੋਲੀ ਦੀ ਗੱਲ ਵੀ ਕਰ ਲਓ, ਪੰਜਾਬ ਦੇ ਹੱਕਾਂ ਦੀ ਗੱਲ ਵੀ ਕਰ ਲਓ। ਨਹੀਂ, ਗੱਲ ਕਹਿੰਦੇ ਪਾਣੀਆਂ ਦੀ ਕਰਨੀ ਹੈ। ਇਹ ਮਾਮਲਾ ਇੰਨਾ ਪੇਚੀਦਾ ਤੇ ਸੰਜੀਦਾ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਤਰੀਕੇ ਨਾਲ ਆਪਣੀ ਗੱਲ ਕਹਿ ਦਿੱਤੀ ਹੈ ਕਿ ਪੰਜਾਬ ਕੋਲੇ ਪਾਣੀ ਨਹੀਂ ਹੈ। ਹੁਣ ਅਗਲੀ ਮੀਟਿੰਗ ਕਹਿੰਦੇ ਤੇਰਾਂ ਤੋਂ ਪਹਿਲਾਂ ਹੋਰ ਹੋਏਗੀ, ਇੱਕ ਮੀਟਿੰਗ ਹੋ ਜੇ, ਦੋ ਮੀਟਿੰਗਾਂ ਹੋ ਜਾਣ। ਸਾਰੇ ਪੰਜਾਬੀ ਜਾਣਦੇ ਜਿਹੜੇ ਸੁਣ ਰਹੇ ਆ, ਦੇਖ ਰਹੇ ਆ, ਜਿਹਨਾਂ ਨੇ ਆਪਾਂ ਨੂੰ ਨਹੀਂ ਵੀ ਸੁਣਿਆ, ਇਹ ਦੀਵਾਰ ਤੇ ਲਿਖਿਆ ਮੁੱਖ ਮੰਤਰੀ ਭਗਵੰਤ ਮਾਨ ਹੋਣ, ਮੁੱਖ ਮੰਤਰੀ ਕਦੇ ਪ੍ਰਕਾਸ਼ ਸਿੰਘ ਬਾਦਲ ਰਹੇ ਹੋਣ, ਕੈਪਟਨ ਅਮਰਿੰਦਰ ਰਹੇ ਹੋਣ, ਸਰਦਾਰ ਦਰਬਾਰਾ ਸਿੰਘ ਰਿਹਾ ਹੋਵੇ ਜਾਂ ਕੋਈ ਹੋਰ, ਇਹ ਦੀਵਾਰ ਤੇ ਲਿਖਿਆ ਜਾ ਚੁੱਕਾ ਪੰਜਾਬ ਦਾ ਕੋਈ ਵੀ ਮੁੱਖ ਮੰਤਰੀ ਪੰਜਾਬ ਦਾ ਪਾਣੀ ਕਿਸੇ ਦੂਜੇ ਸੂਬੇ ਨੂੰ ਦੇ ਨਹੀਂ ਸਕਦਾ।
ਜੀ।
ਦੂਜੇ ਸੂਬੇ ਨੂੰ ਪਾਣੀ ਦੇਣ ਦਾ ਅਰਥ ਹੈ ਪੰਜਾਬ ਨੂੰ ਪਿਆਸਾ ਮਾਰਨਾ, ਪੰਜਾਬ ਦੀ ਜ਼ਮੀਨ ਨੂੰ ਬੰਜਰ ਬਣਾਉਣਾ। ਕੌਣ ਕਰੇਗਾ? ਕੋਈ ਪੰਜਾਬ ਦਾ ਦੋਖੀ ਹੋਏਗਾ ਤਾਂ ਕਰੇਗਾ, ਪੰਜਾਬ ਦਾ ਦੋਖੀ ਕੋਈ ਪੰਜਾਬ ਦਾ ਮੁੱਖ ਮੰਤਰੀ ਹੋ ਨਹੀਂ ਸਕਦਾ। ਸੋ ਮੀਟਿੰਗ ਚਾਹੇ ਅਗਲੇ ਦਿਨਾਂ 'ਚ ਹੋਰ ਆਉਣ ਵਾਲੀ ਹੈ, ਪਰ ਬੀਇੰਗ ਏ ਜਰਨਲਿਸਟ ਆਪਾਂ ਕਹਿੰਦੇ ਹਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਉਹਨਾਂ ਦਾ ਇੱਕ ਰੁਤਬਾ ਜ਼ਰੂਰ ਕਿਹਾ, ਚੰਗੇ ਮਾਹੌਲ 'ਚ ਹੋਈ ਹੈ, ਪਰ ਬੀਇੰਗ ਏ ਜਰਨਲਿਸਟ ਆਪਾਂ ਵੀ ਕਹਿ ਸਕਦੇ ਹਾਂ ਕਿ ਮੁੱਖ ਮੰਤਰੀ ਦਸ ਵਾਰੀ ਇਹ ਸ਼ਬਦ ਦੁਹਰਾਉਣ, ਚੰਗੇ ਮਾਹੌਲ, ਚੰਗੇ ਮਾਹੌਲ, ਚੰਗੇ ਮਾਹੌਲ 'ਚ, ਪਰ ਆਪਾਂ ਸਾਰੇ ਜਾਣਦੇ ਹਾਂ ਨਾ ਪੰਜਾਬੀ ਪਾਣੀ ਦੇਣ ਦੇਣ ਤੇ ਨਾ ਹੀ ਕੋਈ ਪੰਜਾਬ ਦਾ ਪਾਣੀ ਕੋਈ ਦੇਣ ਦੀ ਹਮਾਕਤ ਕਰੇ। ਜੀ
ਜੀ ਸੋ ਦੂਜੇ ਪਾਸੇ ਗੱਲ ਕਰਾਂਗੇ ਜੀ ਐਸਜੀਪੀਸੀ ਦੀ। ਐਸਜੀਪੀਸੀ ਦੀ ਅੱਜ ਜਨਰਲ ਹਾਊਸ ਦੀ ਮੀਟਿੰਗ ਹੋਈ ਹੈ ਤੇ ਹਰਜਿੰਦਰ ਸਿੰਘ ਧਾਮੀ ਨੇ ਕਈ ਗੱਲਾਂ ਬਾਤਾਂ ਕੀਤੀਆਂ ਨੇ ਤੇ ਕਈ ਮੁੱਦਿਆਂ ਦੇ ਉੱਤੇ ਵਿਚਾਰ ਚਰਚਾ ਵੀ ਕੀਤੀ ਗਈ ਹੈ ਜੀ।
ਬਿਲਕੁਲ ਅਹਿਮ ਦਿਨ ਹੈ ਅੱਜ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵਿਸ਼ੇਸ਼ ਇਜਲਾਸ ਹੋਇਆ। ਮੁੱਦਾ ਇੱਕੋ ਹੀ ਸੀ, ਵੱਡਾ ਮੁੱਦਾ ਉਹ ਵੀ ਕਿ ਸਿੰਘ ਸਾਹਿਬਾਨ, ਅਕਾਲ ਤਖਤ ਦੇ ਜਥੇਦਾਰ, ਉਹਨਾਂ ਦੇ ਸੇਵਾ ਨਿਯਮਾਂ ਨੂੰ ਗੱਲ ਕਰਕੇ ਲੈ ਲਓ, ਜਿਹੜੀਆਂ ਚੁਣੌਤੀਆਂ ਆ ਰਹੀਆਂ ਉਹਨਾਂ ਨੂੰ ਗੱਲ ਕਰਕੇ ਲੈ ਲਓ, ਕਿ ਇੱਕ ਤਰ੍ਹਾਂ ਦਾ ਐਸਜੀਪੀਸੀ ਮੈਂਬਰਾਂ ਦੀ ਰਾਏ ਲਈ ਗਈ ਕਿ ਇਸ ਮੁੱਦੇ ਤੇ।
ਜੀ।
ਚੰਗੀ ਗੱਲ ਹੈ ਕਿ ਸਾਰੇ ਐਸਜੀਪੀਸੀ ਮੈਂਬਰਾਂ ਨੂੰ ਬੁਲਾਇਆ ਗਿਆ ਕਿ ਇਹਨਾਂ ਮਾਮਲਿਆਂ ਤੇ ਆਪਣੀ ਰਾਏ ਦਿਓ। ਤਾਂ ਜੋ ਬਾਅਦ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਉਹਨਾਂ ਨੇ ਕਿਹਾ, ਉਹਨਾਂ ਨੇ ਕਿਹਾ ਕਿ ਸਾਰੇ ਜਨ ਹਾਊਸ ਦੀ ਇੱਕ ਰਾਏ ਸੀ ਕਿ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਹੈ, ਕਿਉਂਕਿ ਅਕਾਲ ਤਖਤ ਸਾਹਿਬ ਨੂੰ ਮੰਨਿਆ ਜਾਂਦਾ ਕਿ ਮਹਾਨ ਹੈ, ਉਹ ਕਹਿੰਦੇ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਹੈ ਉਹਨਾਂ ਦਾ ਫੈਸਲਾ ਵੱਡੇ ਮੁੱਦਿਆਂ ਦੇ ਉੱਪਰ ਅੰਤਮ ਹੋਏਗਾ, ਲਾਗੂ ਹੋਏਗਾ। ਜਿਹੜੇ ਵੱਖ-ਵੱਖ ਤਖਤ ਸਾਹਿਬਾਨ ਦੇ ਜਥੇਦਾਰ ਆ, ਉਹਨਾਂ ਦੀਆਂ ਕਮੇਟੀਆਂ, ਉਹ ਸਥਾਨਕ ਪੱਧਰ ਤੇ ਫੈਸਲੇ ਲੈ ਸਕਦੇ ਆ, ਪਰ ਜੇ ਕੋਈ ਵੱਡਾ ਫੈਸਲਾ ਹੋਏਗਾ ਕੌਮੀ ਪੱਧਰ ਦਾ, ਯਾਨੀ ਸਿੱਖ ਭਾਈਚਾਰੇ ਦਾ ਮਾਮਲਾ ਕੋਈ ਵੱਡਾ ਸਮੁੱਚੇ ਸਿੱਖ ਭਾਈਚਾਰੇ ਨਾਲ ਜੁੜਿਆ ਹੋਇਆ ਮਾਮਲਾ ਹੈ, ਤਾਂ ਉਹ ਇਹ ਨਹੀਂ ਹੋ ਸਕਦਾ ਕਿ ਕੋਈ ਇੱਕ ਤਖਤ ਸਾਹਿਬਾਨ ਦੇ ਜਥੇਦਾਰ ਮੀਟਿੰਗ ਕਰਕੇ ਫੈਸਲਾ ਲੈ ਲੈਣਾ। ਉਹ ਫੈਸਲਾ ਲੈਣ ਦਾ ਅਧਿਕਾਰ ਅਕਾਲ ਤਖਤ ਦੇ ਜਥੇਦਾਰ ਕੋਲ ਹੀ ਆ। ਔਰ ਇਹ ਵੱਖਰੀ ਗੱਲ ਹੈ ਕਿ ਉਹ ਵੀ ਆਪਣੇ ਸਿੰਘ ਸਾਹਿਬਾਨ ਬਾਕੀਆਂ ਨਾਲ ਬੁਲਾ ਕੇ ਮੀਟਿੰਗ ਕਰਕੇ ਫੈਸਲਾ ਲੈਂਦੇ ਆ, ਕਿਉਂਕਿ ਮਰਿਆਦਾ ਵੀ ਇਹੀ ਹੈ, ਰਵਾਇਤ ਵੀ ਇਹੀ ਹੈ ਕਿ ਜੇ ਸਿੱਖ ਪਰੰਪਰਾਵਾਂ ਤੇ ਮਰਿਆਦਾ ਨੂੰ ਰਹਿਤ ਮਰਿਆਦਾ ਨੂੰ ਤੋੜਿਆ ਜਾਏਗਾ ਤਾਂ ਸਿੱਖ ਸਿਧਾਂਤਾਂ ਦਾ ਘਾਣ ਹੋਏਗਾ, ਨਾ ਤਾਂ ਸਿੱਖ ਭਾਈਚਾਰਾ ਬਰਦਾਸ਼ਤ ਕਰੇ ਤੇ ਨਾ ਹੀ ਜਥੇਬੰਦੀਆਂ ਬਰਦਾਸ਼ਤ ਕਰਨ। ਸੋ ਇੱਕ ਸਾਫ਼ ਸੁਨੇਹਾ ਅੱਜ ਦੀ ਮੀਟਿੰਗ ਨੂੰ ਦਿੱਤਾ ਗਿਆ ਕਿ ਅਕਾਲ ਤਖਤ ਸਾਹਿਬ ਸੁਪਰੀਮ ਹੈ, ਉਹ ਤਾਂ ਸੁਪਰੀਮ ਹਾਈ ਹੈ, ਔਰ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਨੇ ਉਹਨਾਂ ਕੋਲ ਹੀ ਵੱਡੇ ਫੈਸਲੇ ਲੈਣ ਦੇ ਅਧਿਕਾਰ ਆ, ਉਹਨਾਂ ਦੇ ਫੈਸਲੇ ਹੀ ਲਾਗੂ ਹੋਣਗੇ। ਇਹ ਸਮੁੱਚੇ ਤੌਰ ਤੇ ਪੂਰੇ ਸਿੱਖ ਜਗਤ ਲਈ ਇੱਕ ਵੱਡਾ ਸੁਨੇਹਾ ਦਿੱਤਾ ਗਿਆ। ਬਾਕੀ ਵੱਖੋ ਵੱਖਰੇ ਹੋਰ ਮੁੱਦਿਆਂ ਦੇ ਉੱਤੇ ਅਗਲੇ ਦਿਨਾਂ 'ਚ ਕਿਸ ਕਦਰ ਜਿਹੜਾ ਹੈਗਾ, ਜਿੱਦਾਂ ਸਿੰਘ ਸਾਹਿਬਾਨ ਦੇ ਮਾਮਲੇ 'ਚ ਉਹਨਾਂ ਦੀ ਨਿਯੁਕਤੀਆਂ ਨੂੰ ਲੈ ਕੇ, ਉਹਨਾਂ ਨੂੰ ਹਟਾਉਣ ਨੂੰ ਲੈ ਕੇ ਕੀ ਮਰਿਆਦਾ ਹੋਣੀ ਚਾਹੀਦੀ ਹੈ, ਕੀ ਵਿਧੀ ਵਿਧਾਨ ਹੋਣਾ ਚਾਹੀਦਾ ਹੈ, ਉਸ ਮਾਮਲੇ 'ਚ ਆਉਣ ਵਾਲੇ ਦਿਨਾਂ 'ਚ ਅਗਲੇ ਦਿਨਾਂ 'ਚ ਮੀਟਿੰਗਾਂ ਹੋਣਗੀਆਂ ਤੇ ਤੱਥ ਸਾਹਮਣੇ ਆਉਣਗੇ। ਪਰ ਅੱਜ ਦੀ ਮੀਟਿੰਗ 'ਚ ਇਹੀ ਸੁਨੇਹਾ ਦਿੱਤਾ ਗਿਆ ਕਿ ਜੋ ਵੀ ਵੱਡਾ ਫੈਸਲਾ ਹੈ ਉਹ ਅਕਾਲ ਤਖਤ ਦੇ ਜਥੇਦਾਰ ਸਾਹਿਬਾਨ ਵੱਲੋਂ ਹੀ ਲਿਆ ਜਾਏਗਾ। ਜੀ
ਸੋ ਦੂਜੇ ਪਾਸੇ ਗੱਲ ਕਰਾਂਗੇ ਜੀ ਬੇਅਦਬੀ ਨੂੰ ਲੈ ਕੇ, ਜਿੱਥੇ ਵਿਧਾਨ ਸਭਾ ਦੇ ਵਿੱਚ ਇੱਕ ਮੀਟਿੰਗ ਕੀਤੀ ਗਈ ਸੀ ਤੇ ਕਮੇਟੀ ਬਣਾਈ ਗਈ ਸੀ, ਤਾਂ ਕਮੇਟੀ ਵੱਲੋਂ ਅੱਜ ਮੀਟਿੰਗ ਕੀਤੀ ਗਈ ਹੈ ਤੇ ਲਗਾਤਾਰ ਉਹ ਲੋਕਾਂ ਤੋਂ ਸੁਝਾਅ ਮੰਗ ਰਹੇ ਨੇ ਤੇ WhatsApp number ਵਗੈਰਾ, ਈਮੇਲ ਵੀ ਜਾਰੀ ਕੀਤੇ ਗਏ ਨੇ ਜੀ।
ਬਿਲਕੁਲ, ਡਾਕਟਰ ਇੰਦਰਬੀਰ ਸਿੰਘ ਜਿਹੜੇ ਆਮ ਆਦਮੀ ਪਾਰਟੀ ਦੇ ਵਿਧਾਇਕ ਵੀ ਹੈ ਤੇ ਇਸ ਕਮੇਟੀ ਦੇ ਮੁਖੀ ਵੀ ਹੈ ਜਿਹੜੀ ਬੇਅਦਬੀ ਦੇ ਮੁੱਦਿਆਂ ਨੂੰ ਲੈ ਕੇ ਬਣਾਈ ਗਈ ਹੈ, ਉਹ ਜਿਹੜੇ ਸਾਰੇ ਮੈਂਬਰ ਸਾਹਿਬਾਨ ਆ, ਉਹਨਾਂ ਨੇ ਅੱਜ ਮੀਟਿੰਗ ਕਰਕੇ ਇੱਕ ਤਾਂ ਉਹਨਾਂ ਨੇ ਫੈਸਲਾ ਲਿਆ ਹੈ ਕਿ ਕੋਸ਼ਿਸ਼ ਕਰਾਂਗੇ ਛੇ ਮਹੀਨਿਆਂ ਤੋਂ ਪਹਿਲਾਂ ਪਹਿਲਾਂ ਇਹਦੇ ਬਾਰੇ ਚ ਆਪਣੀ ਕਮੇਟੀ ਰਿਪੋਰਟ ਜਿਹੜੀ ਹੈਗੀ ਹੈ ਸਪੀਕਰ ਸਾਹਿਬ ਨੂੰ ਸੌਂਪ ਦੇ ਤੇ ਅੱਗੇ ਕਾਰਵਾਈ ਫਿਰ ਸਪੀਕਰ ਸਾਹਿਬ ਦਾ ਅਧਿਕਾਰ ਖੇਤਰ ਆ ਉਹ ਕਰਨਗੇ। ਅੱਜ ਦੀ ਜਿਹੜੀ ਮੀਟਿੰਗ ਹੋਈ ਆ, ਉਹਨਾਂ ਨੇ ਉਹਦੇ ਬਾਰੇ ਇੱਕ ਸੰਖੇਪ ਜਾਣਕਾਰੀ ਦਿੱਤੀ ਹੈ। ਉਹ ਕਹਿੰਦੇ ਇੱਕ ਤਾਂ ਸਾਰਿਆਂ ਦੀ ਇਹ ਰਾਏ ਹੈ ਕਿ ਜਦੋਂ ਆਪਾਂ ਬੇਅਦਬੀ ਦੇ ਮਾਮਲਿਆਂ ਦੀ ਗੱਲ ਕਰਦੇ ਹਾਂ, ਠੀਕ ਹੈ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਮੁੱਦਾ ਇੱਕ ਬਹੁਤ ਵੱਡਾ ਮੁੱਦਾ ਪੰਜਾਬ 'ਚ ਪਿਛਲੇ ਦਿਨਾਂ 'ਚੋਂ ਬਹੁਤ ਵੱਡਾ ਚੁਣੌਤੀਆਂ ਇਸ ਮਾਮਲੇ ਤੇ ਬਹੁਤ ਵੱਡੀ ਟੀਸ ਚਸਕ ਜਿਹੜੀ ਹੈਗੀ ਹੈ ਹੈਗੀ ਹੈ, ਇਹਦੇ ਬਾਰੇ ਕੋਈ ਦੋ ਰਾਏ ਨਹੀਂ। ਪਰ ਕਹਿੰਦੇ ਜਿਹੜੀ ਮੀਟਿੰਗ ਹੁੰਦੀ ਹੈ, ਮੀਟਿੰਗ 'ਚ ਫਿਰ ਇਹ ਗੱਲ ਆਉਂਦੀ ਹੈ ਕਿ ਸਾਰੇ ਧਰਮਾਂ ਦੇ ਸਤਿਕਾਰ ਬਰਾਬਰ ਹੈ, ਗ੍ਰੰਥ ਜਿਹੜੇ ਹੈਗੇ ਬਰਾਬਰ ਨੇ, ਜਾਂ ਉਹਨਾਂ ਦੀ ਅਦਬ ਸਤਿਕਾਰ ਵੀ ਬਰਾਬਰ ਹੈ। ਸੋ ਜੇ ਕੋਈ ਬੇਅਦਬੀ ਦਾ ਮਾਮਲਾ ਆਏਗਾ ਤਾਂ ਉਹਦੇ ਬਾਰੇ ਸਖਤ ਕਾਨੂੰਨ ਜਿਹੜੇ ਬਣਨਗੇ ਉਹ ਸਾਰੇ ਧਰਮਾਂ ਲਈ ਲਾਗੂ ਹੋਣਗੇ। ਜੇ ਕਿਸੇ ਵੀ ਧਰਮ ਦੀ ਕੋਈ ਬੇਅਦਬੀ ਹੁੰਦੀ ਹੈ, ਕੋਈ ਨਰਾਦਰ ਹੁੰਦਾ ਹੈ, ਤਾਂ ਉਹਨਾਂ ਨੂੰ ਵੀ ਕਲਾਵੇ 'ਚ ਲਿਆ ਜਾਏਗਾ। ਜਾਣੀ ਇੱਕ ਸਮੂਹਕ ਤੌਰ ਤੇ ਡਿਸਕਸ਼ਨ ਹੋ ਰਹੀ ਹੈ ਜਿਹਦੇ 'ਚ ਸਾਰੇ ਧਰਮਾਂ ਦੇ ਬਾਰੇ 'ਚ ਗੱਲਬਾਤ ਜਿਹੜੀ ਕੀਤੀ ਜਾ ਰਹੀ ਹੈ, ਮਾਮਲੇ ਸਾਹਮਣੇ ਆਉਣਗੇ। ਫਾਰ ਐਗਜ਼ਾਮਪਲ, ਜਿਵੇਂ ਹੁਣ ਆਪਾਂ ਇਸ ਮੁੱਦੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਮਾਮਲੇ ਦੀ ਗੱਲ ਕਰ ਰਹੇ ਹਾਂ, ਤਾਂ ਡੇਰਾ ਮੁਖੀ ਜਿਹੜੇ ਡੇਰਾ ਸਿਰਸਾ ਦਾ ਮੁਖੀ ਹੈ ਜਿਹੜਾ, ਉਹਨੂੰ ਜਦੋਂ ਆਪਾਂ ਗੱਲ ਕਰ ਰਹੇ ਹਾਂ, ਫੇਰ ਅੱਜ ਪਰੋਲ ਦਿੱਤੀ ਗਈ ਹੈ। ਜਾਣੀ ਐਸੇ ਸਾਲ 'ਚ ਕਿੰਨੀ ਵੀ ਵਾਰੀ ਪਰੋਲ ਆ ਔਰ ਕੋਈ ਪਾਬੰਦੀ ਨਹੀਂ। ਹਰਿਆਣਾ ਸਰਕਾਰ ਕਹਿੰਦੀ ਹੈ ਕਿ ਜੀ ਨਿਯਮਾਂ ਅਧੀਨ ਪਰੋਲ ਮਿਲ ਸਕਦੀ ਹੈ। ਹੁਣ ਕਿਧਰੇ ਕਮੇਟੀ ਦੇ ਅਧਿਕਾਰ ਖੇਤਰ 'ਚ ਇਹ ਗੱਲ ਵੀ ਆਏਗੀ ਕਿ ਜਿਹੜੇ ਇੱਦਾਂ ਦੇ ਵੱਡੇ ਲੋਕ ਹੈਗੇ ਆ ਜਿਹੜੇ ਕਿਸੇ ਅਧਿਕਾਰ ਖੇਤਰ 'ਚ ਹੀ ਨਹੀਂ ਆਉਂਦੇ, ਉਹਨਾਂ ਬਾਰੇ ਕੀ ਫੈਸਲਾ ਲਵੋਗੇ? ਬੇਅਦਬੀ ਗੁਰੂ ਗ੍ਰੰਥ ਸਾਹਿਬ ਦੇ ਮਾਮਲੇ ਦਾ ਆਪਾਂ ਜਦੋਂ ਜ਼ਿਕਰ ਕਰਦੇ ਹਾਂ ਜਾਂ ਦੂਜੇ ਧਰਮਾਂ ਦੇ ਵੀ ਸਤਿਕਾਰ ਦੀ ਗੱਲ ਕਰਦੇ ਹਾਂ, ਪਰ ਜਿਹੜੇ ਲੋਕ ਬੇਅਦਬੀ ਕਰਨ ਵਾਲੇ ਹੈ ਉਹਨਾਂ ਨੂੰ ਕਿਵੇਂ ਕਾਨੂੰਨ ਦੇ ਸ਼ਿਕੰਜੇ ਹੇਠਾਂ ਲਿਆਂਦਾ ਜਾਏਗਾ, ਇਹ ਵੀ ਵੱਡਾ ਸਵਾਲ ਹੈ। ਆਪਾਂ ਆਉਣ ਵਾਲੇ ਦਿਨਾਂ 'ਚ ਦੇਖਾਂਗੇ ਕਿ ਜਦੋਂ ਰਿਪੋਰਟ ਆਉਂਦੀ ਹੈ ਕਿ ਇਹਨਾਂ ਮਾਮਲਿਆਂ 'ਤੇ ਵੀ ਕੋਈ ਗੱਲ ਹੁੰਦੀ ਹੈ, ਕਿਉਂਕਿ ਅਜੇ ਤਾਂ ਕੁਝ ਆਗੂ ਉਹੋ ਜਿਹੇ ਆ ਜਿਹੜੇ ਜੇਲ੍ਹਾਂ ਨੂੰ ਸੈਰ ਸਪਾਟਾ ਹੀ ਸਮਝਦੇ ਆ, ਬੇਅਦਬੀਆਂ ਵੀ ਕਰ ਲੈਂਦੇ ਤੇ ਸੈਰ ਸਪਾਟਾ ਵੀ ਬਣਿਆ ਰਹਿੰਦਾ, ਜਦੋਂ ਦਿਲ ਕਰਦਾ ਬਾਹਰ ਆਉਂਦੇ ਆ, ਦਿਲ ਕਰਦਾ ਤਾਂ ਕੁਝ ਦਿਨ ਲਈ ਫੇਰ ਜੇਲ੍ਹਾਂ ਚਲੇ ਜਾਂਦੇ ਆ। ਸੋ ਬੇਅਦਬੀ ਬਾਰੇ ਜਿਹੜੀ ਕਮੇਟੀ ਬਣੀ ਆ ਉਹਨਾਂ ਨੇ ਗੱਲ ਜ਼ਰੂਰ ਕੀਤੀ ਹੈ, ਪਰ ਬੀਇੰਗ ਏ ਜਰਨਲਿਸਟ ਮੈਨੂੰ ਲੱਗਦਾ ਕਿ ਬਹੁਤ ਵੱਡੀ ਚੁਣੌਤੀ ਹੈ ਉਹਨਾਂ ਦੇ ਸਾਹਮਣੇ ਵੀ ਕੀ ਜਿਹੜਾ ਪੰਜਾਬੀ, ਕਿਉਂਕਿ ਪੰਜਾਬ ਦੀ ਵਿਧਾਨ ਸਭਾ ਨੇ ਬਣਾਈ ਹੈ, ਪੰਜਾਬੀਆਂ ਦੀਆਂ ਜਿਹੜੀਆਂ ਭਾਵਨਾਵਾਂ ਉਹਨਾਂ ਦੀਆਂ ਕਦਰਾਂ ਦੇ, ਉਹਨਾਂ ਦੀ ਸੋਚ ਤੇ ਖਰਾ ਉਤਰੇਗੀ ਕਮੇਟੀ। ਆਉਣ ਵਾਲੇ ਦਿਨਾਂ 'ਚ ਉਹਨਾਂ ਦੀ ਰਿਪੋਰਟ ਤੋਂ ਆਪਾਂ ਘੋਖਾਂਗੇ ਇਸ ਮਾਮਲੇ ਨੂੰ। ਜੀ
ਜੀ। ਸੋ ਦੂਜੇ ਪਾਸੇ ਗੱਲ ਕਰਾਂਗੇ ਜੀ ਲੈਂਡ ਪੂਲਿੰਗ ਨੂੰ ਲੈ ਕੇ, ਜਿੱਥੇ ਕਿਸਾਨ ਲਗਾਤਾਰ ਨੀਤੀ ਦਾ ਵਿਰੋਧ ਕਰ ਰਹੇ ਨੇ ਤੇ ਕਿਸਾਨਾਂ ਵੱਲੋਂ ਹੁਣ ਲਗਾਤਾਰ ਮੋਰਚੇ ਵੀ ਖੋਲ੍ਹੇ ਜਾ ਰਹੇ ਨੇ। ਹਾਲਾਂਕਿ ਕਿਸਾਨ ਜਥੇਬੰਦੀਆਂ ਅੱਡੋ ਅੱਡ ਨੇ, ਪਰ ਮਕਸਦ ਇੱਕ ਹੈ ਵੀ ਲੈਂਡ ਪੂਲਿੰਗ ਦੀ ਨੀਤੀ ਆ ਉਹ ਕਿਵੇਂ ਰੱਦ ਕਰਾਈ ਜਾਵੇ। ਜੀ।
ਜੀ। ਇਹ ਵੀ ਜਿੱਦਾਂ ਆਪਾਂ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦੇ ਹਾਂ, ਲੈਂਡ ਪੂਲਿੰਗ ਦਾ ਮਾਮਲਾ ਬਹੁਤ ਵੱਡਾ ਸੰਵੇਦਨਸ਼ੀਲ ਮਾਮਲਾ ਹੈ। ਕਿਸਾਨ ਜਥੇਬੰਦੀਆਂ ਲਗਾਤਾਰ ਇਸ ਮੁੱਦੇ ਤੇ ਸੰਘਰਸ਼ ਕਰ ਰਹੀਆਂ। ਅੱਜ ਜਦੋਂ ਆਪਾਂ ਗੱਲ ਕਰ ਰਹੇ ਹਾਂ, ਜੇ ਜਥੇਬੰਦੀਆਂ ਦੀ ਗੱਲ ਕਰੀਏ ਤਾਂ ਉਸ ਤੋਂ ਪਹਿਲਾਂ ਮੈਂ ਦਰਸ਼ਕਾਂ ਨਾਲ ਜ਼ਰੂਰ ਸਾਂਝ ਪਾਉਣੀ ਚਾਹਾਂਗਾ ਕਿ ਸਾਡੇ ਚੈਨਲ ਤੇ ਬਹੁਤ ਸਾਰੇ ਲੋਕਾਂ ਦੇ ਇਸ ਮੁੱਦੇ ਤੇ ਸੁਨੇਹੇ ਆਉਂਦੇ ਆ। ਘੱਟੋ ਘੱਟ ਤਿੰਨ ਸੌ ਲੋਕਾਂ ਨੇ ਆਪਣਾ ਸੁਨੇਹਾ ਦਿੱਤਾ ਹੋਵੇਗਾ, ਜਿਹਦੇ 'ਚ ਕੁਝ ਲੋਕਾਂ ਦਾ ਕਹਿਣਾ ਕਿ ਤੁਸੀਂ ਆਪਣਾ ਨਜ਼ਰੀਆ ਤਾਂ ਦਿੰਦੇ ਹੋ, ਸਾਡਾ ਨਜ਼ਰੀਆ ਵੀ ਜ਼ਰੂਰ ਪੇਸ਼ ਹੋਣਾ ਚਾਹੀਦਾ ਕਿ ਲੈਂਡ ਪੂਲਿੰਗ ਬਾਰੇ ਸਾਡਾ ਕੀ ਨਜ਼ਰੀਆ ਹੈ। ਸਾਡੇ ਲਈ ਸਮੇਂ ਦੇ ਲਿਹਾਜ਼ ਨਾਲ ਮੁਸ਼ਕਲ ਹੁੰਦੀ ਹੈ, ਪਰ ਮੈਂ ਕੁਝ ਨਾਂ ਜ਼ਰੂਰ ਦਰਸ਼ਕਾਂ ਨਾਲ ਸਾਂਝੇ ਕਰਨੇ ਚਾਹਾਂਗਾ। ਉਹਨਾਂ ਦੀ ਰਾਏ ਵੀ ਆਪਾਂ ਸੰਖੇਪ 'ਚ ਦਿਆਂਗੇ, ਜਿਨ੍ਹਾਂ 'ਚੋਂ ਇੱਕ ਨਾਂ ਰਣਜੀਤ ਕੌਰ, ਹਾਕਮ ਸਿੰਘ, ਸਤਪਾਲ ਸੱਤਾ, ਦਿਲ ਸੰਧੂ, ਧਰਮਿੰਦਰ ਤੂਰ, ਮਨਪ੍ਰੀਤ ਦਿਓ, ਨਵਰੂਪ ਪੰਨੂ, ਸੁਖਦੇਵ ਸਿੰਘ ਗਰੇਵਾਲ, ਸੁਰਿੰਦਰ ਪਾਲ ਸਿਆਲ। ਇਹਨਾਂ ਸਾਰਿਆਂ ਦੀ ਤਕਰੀਬਨ ਜਿਹੜੀ ਰਾਏ ਉਹਨਾਂ ਨੇ ਸਾਨੂੰ ਭੇਜੀ ਹੈ, ਇੱਕੋ ਹੀ ਰਾਏ ਹੈ ਕਿ ਵੀ ਲੈਂਡ ਪੂਲਿੰਗ ਪਾਲਿਸੀ ਲਾਗੂ ਨਹੀਂ ਹੋ ਸਕਦੀ। ਕਹਿੰਦੇ ਚਾਹੇ ਤਿੰਨ ਸ਼ਹਿਰਾਂ ਦੀ ਗੱਲ ਕਰ ਲਓ, ਚਾਹੇ ਪੰਜ ਸ਼ਹਿਰਾਂ ਦੀ ਗੱਲ ਕਰ ਲਓ, ਕਿਉਂਕਿ ਮੀਡੀਆ 'ਚ ਰਿਪੋਰਟ ਆ ਰਹੀ ਸੀ ਕਿ ਤਿੰਨ ਸ਼ਹਿਰਾਂ 'ਚ ਸ਼ਾਇਦ ਸਰਕਾਰ ਸੋਚ ਰਹੀ ਹੈ। ਕਹਿੰਦੇ ਨਾ ਜੀ, ਤਿੰਨ ਸ਼ਹਿਰਾਂ ਤਿੰਨ ਸ਼ਹਿਰਾਂ 'ਚ ਲਾਗੂ ਕਰਨ ਦੀ ਗੱਲ ਵੀ ਪੰਜਾਬੀ ਪ੍ਰਵਾਨ ਨਹੀਂ ਕਰਨਗੇ। ਖੈਰ, ਆਉਣ ਵਾਲੇ ਦਿਨ ਦੇਖਿਆ ਜਾਏਗਾ, ਯਾਨੀ ਪੰਜਾਬੀ ਨੇ ਇੱਕ ਮੂਡ ਹੈ ਇਸ ਮੁੱਦੇ ਤੇ ਅੱਗੇ ਵੱਧ ਕੇ ਆਪਣੀ ਰਾਏ ਕਿਸ ਤਰ੍ਹਾਂ ਦੇਣੀ ਚਾਹੁੰਦੇ ਕਿ ਸਾਡੀ ਗੱਲ ਵੀ ਆਉਣੀ ਚਾਹੀਦੀ ਹੈ। ਇਸ ਕਰਕੇ ਆਪਾਂ ਇਹ ਗੱਲ ਸਾਂਝੀ ਕੀਤੀ ਹੈ। ਆਪਾਂ ਗੱਲ ਕਰ ਰਹੇ ਸੀ ਸਰਵਣ ਸਿੰਘ ਪੰਧੇਰ, ਜਿਹੜੇ ਕਿਸਾਨ ਮਜ਼ਦੂਰ ਜਥੇਬੰਦੀ ਦੇ ਮੋਹਰੀ ਆਗੂ ਹੈ, ਸ਼ੰਭੂ ਤੇ ਖਨੌਰੀ ਬਾਰਡਰ ਤੇ ਜਿਹਨਾਂ ਨੇ ਜਗਜੀਤ ਸਿੰਘ ਡੱਲੇਵਾਲ ਉਹਨਾਂ ਨਾਲ ਰਲ ਕੇ ਜਿਹੜਾ ਅੰਦੋਲਨ ਵੀ ਲੜਿਆ, ਤੇ ਹੁਣ ਉਹਨਾਂ ਵੱਲੋਂ ਜਾਣੀ ਜਲੰਧਰ, ਜਿਹੜਾ ਕਿ ਪੰਜਾਬ ਦਾ ਇੱਕ ਤਰ੍ਹਾਂ ਦਾ ਦਿਲ ਕਹਿ ਲਈਏ, ਐਨ ਆਰ I ਦਾ ਕੇਂਦਰ ਕਹਿ ਲਈਏ, ਉਹਨਾਂ ਵੱਲੋਂ ਉੱਥੇ ਵੀਹ ਅਗਸਤ ਨੂੰ ਕੁੱਕੜ ਪਿੰਡ ਹੈ ਇੱਕ, ਕੁੱਕੜ ਪਿੰਡ 'ਚ ਵੱਡਾ ਭਾਰੀ ਇਕੱਠ ਰੱਖਿਆ ਔਰ ਸੱਦਾ ਦਿੱਤਾ ਸਮੁੱਚੇ ਪੰਜਾਬੀਆਂ ਨੂੰ ਕਿ ਆਓ ਆਪਾਂ ਲੈਂਡ ਪੂਲਿੰਗ ਪਾਲਿਸੀ ਦੇ ਇੱਥੇ ਆ ਕੇ ਵਿਰੋਧ ਕਰਨ ਦੀ ਤਿਆਰੀਆਂ ਸ਼ੁਰੂ ਕਰ ਦਿੱਤੀਆਂ। ਵੱਖ ਵੱਖ ਜਥੇਬੰਦੀਆਂ ਨੂੰ ਸੱਦਾ ਦੇ ਰਹੇ ਆ। ਸੋ ਆਉਣ ਵਾਲੇ ਦਿਨਾਂ 'ਚ ਮਾਮਲਾ ਭਖਦਾ ਨਜ਼ਰ ਆ ਰਿਹਾ। ਹਾਲਾਂਕਿ ਸਰਕਾਰ ਬਾਰ-ਬਾਰ ਇਹ ਗੱਲ ਕਹਿ ਰਹੀ ਹੈ ਕਿ ਕਿਸਾਨਾਂ ਦੀ ਸਹਿਮਤੀ ਨਾਲ ਜ਼ਮੀਨ ਲਈ ਜਾਏਗੀ, ਜ਼ਬਰਦਸਤੀ ਨਹੀਂ ਲਈ ਜਾਏਗੀ, ਪਰ ਇਹ ਗੱਲ ਕਿਧਰੇ ਕਿਸਾਨਾਂ ਨਾਲ ਨਿਬੜਦੀ ਨਜ਼ਰ ਨਹੀਂ ਆ ਰਹੀ। ਆਉਣ ਵਾਲੇ ਦਿਨਾਂ 'ਚ ਮਾਮਲਾ ਹੋਰ ਵੀ ਭਖਦਾ ਨਜ਼ਰ ਆ ਰਿਹਾ ਜੀ।
ਜੀ। ਸੋ ਦੂਜੇ ਪਾਸੇ ਗੱਲ ਕਰਾਂਗੇ ਜੀ, ਇਨਸਾਫ ਮਿਲਦਾ ਬੜੀ ਲੇਟ ਮਿਲਦਾ। ਉੱਨੀ ਸੌ ਤਰਾਨਵੇਂ ਦੇ ਵਿੱਚ ਫਰਜ਼ੀ ਇਨਕਾਊਂਟਰ ਕੀਤਾ ਗਿਆ ਸੀ ਤਾਂ ਕੋਰਟ ਵੱਲੋਂ ਇੱਕ ਸਖਤ ਫੈਸਲਾ ਸੁਣਾਇਆ ਗਿਆ। ਸਾਬਕਾ ਐਸਐਸਪੀ ਤੇ ਡੀਐਸਪੀ ਤੇ ਕੁਝ ਮੁਲਾਜ਼ਮ ਸੀ, ਉਹਨਾਂ ਨੂੰ ਉਮਰ ਕੈਦ ਕੀਤੀ ਗਈ ਹੈ ਜੀ।
ਪੰਜਾਬ ਦੀ ਬਹੁਤ ਵੱਡੀ ਤਰਾਸਦੀ ਦਾ ਸਵਾਲ ਹੈ। ਪੰਜਾਬ ਬਾਰੇ ਬਹੁਤ ਕੁਝ ਕਿਹਾ ਜਾਂਦਾ ਹੈ, ਪਰ ਪੰਜਾਬ ਤੇ ਦਰਦ ਤੇ ਉਹਦੀ ਚੀਸ ਦੀ ਗੱਲ ਜਦੋਂ ਹੁੰਦੀ ਹੈ ਨਾ, ਉਹ ਵੀ ਸੁਣਨੀ ਚਾਹੀਦੀ ਹੈ। ਹੁਣ ਜਿਸ ਕੇਸ ਦਾ ਤੁਸੀਂ ਜ਼ਿਕਰ ਕੀਤਾ, ਦੇਖੋ ਸੱਤ ਆਦਮੀ ਝੂਠੇ ਪੁਲਿਸ ਮੁਕਾਬਲੇ 'ਚ ਮਾਰੇ ਗਏ। ਐਦੋਂ ਵੱਡੀ ਤਰਥੱਲੀ ਕੋਈ ਹੋ ਸਕਦੀ ਹੈ? ਪੰਜਾਬੀ ਜਿਹਨੂੰ ਕਹਿੰਦੇ ਕਿ ਹਨੇਰ ਸਾਈਂ ਦਾ ਕੋਈ ਕਾਇਦਾ ਕਾਨੂੰਨ ਹੀ ਨਹੀਂ। ਉਹਨਾਂ 'ਚ ਘੱਟੋ ਘੱਟ ਚਾਰ ਆਦਮੀ ਉਹ ਸੀ ਜਿਹੜੇ ਪੁਲਿਸ ਦੇ ਸੀ, ਯਾਨੀ ਤੁਸੀਂ ਤਾਂ ਪੁਲਿਸ ਵਾਲੇ ਵੀ ਨਹੀਂ ਬਖਸ਼ੇ। ਹੁਣ ਆਪਾਂ ਸਜ਼ਾ ਹੋਣ ਤੋਂ ਬਾਅਦ ਗੱਲ ਕਰ ਰਹੇ ਹਾਂ, ਉਹ ਸਜ਼ਾ ਦੇ ਵਿੱਚ ਕਿਹੜੇ ਕਿਹੜੇ ਅਧਿਕਾਰੀ ਸ਼ਾਮਲ ਹੈ? ਐਸਐਸਪੀ ਸ਼ਾਮਲ ਹੈ, ਤਤਕਾਲੀਨ ਐਸਐਸਪੀ ਜਿਹੜਾ ਉਸ ਮੌਕੇ ਦਾ ਸੀ, ਡੀਐਸਪੀ ਸ਼ਾਮਲ ਹੈ, ਕੁਝ ਹੋਰ ਅਧਿਕਾਰੀ ਸ਼ਾਮਲ ਹੈ। ਯਾਨੀ ਘੱਟੋ ਘੱਟ ਕੁਝ ਲੋਕ ਇਸ ਦੁਨੀਆ ਚੋਂ ਤਰੇ ਤੁਰ ਵੀ ਗਏ ਜਿਹੜੇ ਇਸ ਕੇਸ ਨਾਲ ਸੰਬੰਧ ਰੱਖਦੇ, ਪਰ ਘੱਟੋ ਘੱਟ ਪੰਜ ਸਾਬਕਾ ਪੁਲਿਸ ਅਧਿਕਾਰੀ ਹੈ ਜਿਨ੍ਹਾਂ ਨੂੰ ਸਜ਼ਾ ਸੁਣਾਈ ਗਈ ਹੈ, ਤਾਂ ਉਮਰ ਕੈਦ ਤੇ ਨਾਲ ਜੁਰਮਾਨਾ। ਮੇਰੇ ਵਰਗੇ ਜਰਨਲਿਸਟਾਂ ਨੇ ਪੁੱਛਿਆ ਪਰਿਵਾਰਾਂ ਨੂੰ ਕਿ ਜੀ ਕਿਵੇਂ ਲੱਗਦਾ ਤੁਹਾਨੂੰ, ਨਿਆਂ ਤੇ ਇਨਸਾਫ ਮਿਲਿਆ? ਕਦੇ ਕਿਸੇ ਦਾ ਗਿਆ ਪੁੱਤ, ਕਿਸੇ ਦਾ ਗਿਆ ਬਾਪ ਵਾਪਸ ਆਉਂਦਾ ਹੈ? ਹਾਂ, ਇੱਕ ਤਸੱਲੀ ਜ਼ਰੂਰ ਹੈ ਕਿ ਲੜਾਈ ਲੜ ਕੇ ਚਲੋ ਜਿਹੜੇ ਦੁਖੀ ਸੀ ਉਹਨਾਂ ਦੇ ਪਰਿਵਾਰਾਂ ਦੇ, ਉਹਨਾਂ ਨੂੰ ਕੋਈ ਨਾ ਕੋਈ ਸੇਕ ਤਾਂ ਲੱਗਿਆ। ਪਰ ਮੈਂ ਕਹਾਂਗਾ ਕਿ ਪਰਿਵਾਰਾਂ ਦੀ ਗੱਲ ਨਹੀਂ ਸਮੁੱਚੇ ਪੰਜਾਬ ਦੀ ਗੱਲ ਹੈ। ਜੋ ਸਜ਼ਾ ਉਸ ਤੋਂ ਕਿਤੇ ਵੱਡੀ ਗੱਲ ਹੈ ਕਿ ਪੰਜਾਬ ਨਾਲ ਕੀ ਹੁੰਦਾ ਰਿਹਾ। ਅਸੀਂ ਜੁਰਮਾਨੇ ਦੀਆਂ ਗੱਲਾਂ ਕਰਦੇ ਹਾਂ, ਆਪਣਿਆਂ ਨੇ ਕੀ ਕੀਤਾ ਜੀ?
ਜੀ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ ਹੈ। ਸਰ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਸਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਮਿਹਰਬਾਨੀ।
ਅਸੀਂ ਆਪਣੇ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਅਖੀਰ ਤੱਕ ਸਾਡੇ ਨਾਲ ਪ੍ਰੋਗਰਾਮ ਦੇ ਵਿੱਚ ਬਣੇ ਰਹੇ। ਪ੍ਰੋਗਰਾਮ ਲੈ ਕੇ ਕੱਲ੍ਹ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।